ਬੈਠ ਜਾਣਾ ਲੋਕਾਂ ਦੇ ਵਿੱਚ, ਜਦੋਂ ਕੋਈ ਵਿਆਹ ਸ਼ਾਦੀ ਹੋਣਾ ਤਾਂ ਮੈਨੂੰ ਕਹਿੰਦੇ, "ਯਾਰ, ਗੀਤ ਸੁਣਾ ਦੇ ਪੰਜਾਬੀ, ਪੱਪੀ ਬਹੁਤ ਸੋਹਣਾ ਗਾਉਂਦਾ।" ਕਿਤੇ ਵਿਆਹ ਸ਼ਾਦੀ ਹੁੰਦਾ ਸੀ ਤੇ ਮੈਨੂੰ ਲੈ ਜਾਂਦੇ ਸੀ ਤੇ ਮੈਂ ਸਾਰੀ ਸਾਰੀ ਰਾਤ ਸ਼ੇਰ ਤੇ ਗੀਤ ਗਾਉਂਦਾ ਸੀ।
ਯਾਰ ਯਾਰੀ ਦੀ ਕਦਰ ਕਰਦਾ ਤੇ ਲੱਖ ਨੇ ਯਾਰੀਆਂ ਲਾਈ ਫਿਰਦੇ, ਜਿਨ੍ਹਾਂ ਘਰਾਂ ਵਿੱਚ ਸੋਹਣੀਆਂ ਹੋਣ ਨਾਰਾਂ, ਲੋਕ ਉਹਨਾਂ ਨਾਲ ਦਿਲ ਮਿਲਾਈ ਫਿਰਦੇ। ਮੁਸੀਬਤ ਪੈ ਜਾਵੇ ਕੋਈ ਨਹੀਂ ਬਾਂਹ ਫੜਦਾ, ਗਹੁ ਕੱਢ ਕੇ ਦਿਲੋਂ ਬਦਲਾਈ ਫਿਰਦੇ। ਓਏ ਪੱਪੀ ਮਾਰ ਗੋਲੀ ਉਹਨਾਂ ਦੋਸਤਾਂ ਨੂੰ, ਤੇ ਜਿਹੜੇ ਯਾਰ ਦੀ ਪੈਣ ਤਕਾਈ ਫਿਰਦੇ, ਤੇ ਜਿਹੜੇ ਯਾਰ ਦੀ ਪੈਣ ਤਕਾਈ।
ਲੱਗਦਾ ਹੈ।
ਠੀਕ ਹੈ।
ਉੱਥੇ ਮੇਰਾ ਪਿੰਡ ਖੈਰੇਕੀ ਹੈ ਤੇ ਉੱਥੇ ਮੈਂ ਪੰਜ ਜਮਾਤਾਂ ਪੜ੍ਹਿਆ ਸੀ।
ਠੀਕ ਹੈ।
ਗਰੀਬੀ ਰੇਖਾ ਦੇ ਵਿੱਚ ਮੇਰੇ ਕੋਲ ਫਿਰ ਪੜ੍ਹਿਆ ਨਹੀਂ ਗਿਆ। ਇੱਕ ਹੈਂਡੀਕੈਪ ਹੋਣ ਦੇ ਖਾਤਰ ਬਹੁਤ ਦਿੱਕਤ ਆਉਂਦੀ ਸੀ। ਪਹਿਲਾਂ ਮੈਂ ਗੋਡੇ ਤੇ ਹੱਥ ਰੱਖ ਕੇ ਤੁਰਦਾ ਸੀ।
ਤੁਰ ਗਏ ਨੀ ਦਿਲ ਸੱਟਾਂ ਲੱਗੀਆਂ ਤੇ ਸਾਡੇ ਮਲਮ ਲਗਾਵੇ ਕਿਹੜਾ, ਅੱਜ ਉਹਨਾਂ ਨੇ ਛੱਡ ਤੁਰ ਜਾਣਾ, ਜੋ ਦੁੱਖ ਸੁਣਦਾ ਸੀ ਮੇਰਾ, ਜੋ ਦੁੱਖ ਸੁਣਦਾ ਸੀ ਮੇਰਾ। ਤੂੰ ਕਿੱਥੇ ਜਾ ਕੇ ਬਹਿ ਗਿਓ ਵੇ, ਸਾਡੀ ਲੁੱਟ ਕੇ ਜਿੰਦੜੀ ਲੈ ਗਿਓ ਵੇ। ਤੂੰ ਕਿੱਥੇ ਜਾ ਕੇ ਬਹਿ ਗਿਓ ਵੇ, ਸਾਡੀ ਲੁੱਟ ਕੇ ਜਿੰਦੜੀ ਲੈ ਗਿਓ ਵੇ। ਸੋਚਾਂ ਦੇ ਵਿੱਚ ਦਿਨ ਹੈ ਲੰਘਦਾ, ਕਿਹਨੂੰ ਖੋਲ ਸੁਣਾਵਾਂ। ਯਾਦ ਸਤਾਉਂਦੀ ਸੱਜਣਾਂ ਦੀ, ਮੈਂ ਰੋਵਾਂ ਤੇ ਕੁਰਲਾਵਾਂ। ਯਾਦ ਸਤਾਉਂਦੀ ਸੱਜਣਾਂ ਦੀ, ਮੈਂ ਰੋਵਾਂ ਤੇ ਕੁਰਲਾਵਾਂ।
ਸਟੇਜਾਂ ਤੇ ਗਾਇਆ, ਜਿਵੇਂ ਅੰਮ੍ਰਿਤਾ ਵਿਰਕ ਦੇ, ਬਲਕਾਰ ਸਿੱਧੂ ਦੇ ਮੈਂ ਪੰਜੇ ਕੇ ਗਾ ਕੇ ਆਇਆ। ਧਰਮਪ੍ਰੀਤ ਰਾਣਾ ਪਿੰਡ ਚ ਆਇਆ ਸੀ, ਮੌਜਮ ਆਇਆ ਸੀ, ਮੈਂ ਉੱਥੇ ਸਮਾਂ ਲਿਆ, ਮੈਨੂੰ ਬਹੁਤ ਪਿਆਰ ਉਹਨਾਂ ਵੀ ਦਿੱਤਾ।
ਚੱਲਦਾ ਏ ਵਿੱਚ ਕਰੰਟ ਤੇਰੇ, ਇੰਨੇ ਮੁੱਕਦਿਆਂ ਮੁੱਕਦਿਆਂ ਮੁੱਕ ਜਾਣਾ। ਇੱਕ ਨਹਿਰ ਸਾਹਾਂ ਦੀ ਚੱਲਦੀ ਏ, ਆਖਿਰ ਸੁੱਕਦਿਆਂ ਇੱਕ ਦਿਨ ਸੁੱਕ ਜਾਣਾ। ਭਾਂਡਾ ਮਿੱਟੀ ਦਾ ਤੂੰ ਬਣਿਆ, ਭਾਂਡਾ ਮਿੱਟੀ ਦਾ ਤੂੰ ਬਣਿਆ, ਆਖਿਰ ਇੱਕ ਦਿਨ ਟੁੱਟਦਿਆਂ ਹੀ ਟੁੱਟ ਜਾਣਾ, ਇੱਕ ਦਿਨ ਟੁੱਟਦਿਆਂ ਹੀ ਤੂੰ ਟੁੱਟ ਜਾਣਾ। ਇਸ ਗੱਲ ਦੀ ਕਿਉਂ ਬੰਦਿਆ ਤੈਨੂੰ ਸਾਰ ਨਹੀਂ, ਇਸ ਦੁਨੀਆ ਤੇ ਆਉਣਾ ਦੂਜੀ ਵਾਰ ਨਹੀਂ। ਓ ਇਸ ਗੱਲ ਦੀ ਕਿਉਂ ਬੰਦਿਆ ਤੈਨੂੰ ਸਾਰ ਨਹੀਂ? ਇਸ ਦੁਨੀਆ ਤੇ ਆਉਣਾ ਦੂਜੀ ਵਾਰ ਨਹੀਂ, ਓ ਦੂਜੀ ਵਾਰ ਨਹੀਂ।